ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਬਹੁਤ ਹੀ ਸ਼ੌਕੀਨ ਦੇ ਤੋਹਫੇ ਦਿਖਾਉਣੇ ਆ, ਨੀਲੀ ਰਾਵੀ ਦੇ ਟੇਢੇ ਕੱਟ ਵਾਲੇ ਤੋਕੜ ਗੱਬਣ ਤੇ ਤਾਜੀ ਸੂਈ ਝੋਟੀ। ਤੇ ਕਰਦੇ ਆ ਵੀਰ ਨੀਟੇ ਦੇ ਨਾਲ ਗੱਲਬਾਤ। ਨੀਟੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਵੀਰ ਜੀ, ਹੋਰ ਸੁਣਾਓ?
ਸਭ ਵਧੀਆ, ਤੁਸੀਂ?
ਵਿਕ ਗਿਆ ਮਾਲ ਕੱਲ੍ਹ ਵਾਲਾ?
ਮਾਲ ਤੇ ਟਿਕਟਾਂ ਨੂੰ ਵੀਰ ਜੀ ਵਿਕਣ ਡਿਆ ਤੇ।
ਅੱਛਾ।
ਮਾਲ ਤੇ ਪਹਿਲਾਂ ਆਪਾਂ ਰੋਜ਼ ਹੀ ਵੀਡੀਓ ਪਾਉਣ ਡਏ ਕੱਲ੍ਹ ਵੀ ਤੇ ਅੱਜ ਵੀ।
ਲਗਾਤਾਰ ਹੀ। ਹਾਂ, ਪਰਸੋਂ ਵੀ, ਹਾਂ।
ਉਸੇ ਵੇਲੇ ਵਿਕ ਜਾਂਦੀਆਂ।
ਠੀਕ ਹੈ, ਅੱਜ ਵੀਰ ਪੂਰੇ ਟੌਪ ਦੇ ਨਗੀਨੇ ਲਿਆਂਦੇ ਆ।
ਟੌਪ ਦੇ ਜਿਹੜੇ ਨਗੀਨੇ ਵਿਖਾਉਣੇ, ਵੇਖੋ ਕਿੱਦਾਂ ਦੇ ਆ। ਪਿਓਰ ਨੀਲੀ ਰਾਵੀ ਆ।
ਨੀਲੀ ਰਾਵੀ ਦੇ ਹਨਾ। ਤੇ ਨੀਟੇ ਵੀਰ ਜੀ, ਆਪਣਾ ਨਾਮ, ਐਡਰੈਸ ਤੇ ਸਾਰਾ ਕੁਝ ਦੱਸਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਹਾਂਜੀ, ਜ਼ਿਲ੍ਹਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ?
9592660561।
ਠੀਕ ਹੈ ਵੀਰ ਜੀ।
ਲੱਖੂਵਾਲ ਆਪਣਾ ਨੇੜੇ ਰਮਦਾਸ ਹੈ।
ਨੇੜੇ ਰਮਦਾਸ ਹਨਾ। ਕਿਹੜੀ ਤੋਂ ਸ਼ੁਰੂ ਕਰੀਏ ਪਹਿਲਾਂ?
ਜਿੱਥੋਂ ਮਰਜ਼ੀ ਕਰ ਲਓ, ਇਹ ਝੋਟੀ ਵੀਰ ਜੀ ਅੱਜ ਹੀ ਸੂਈ ਆ।
ਅੱਛਾ।
ਤੜਕੇ ਸੂਈ 3 ਵਜੇ।
ਅੱਛਾ।
ਜੇਰ ਜੂਰ ਪਾ ਦੇ ਆਪਾਂ ਵੀਡੀਓ ਬਣਾ ਲਈ ਜੇਰ ਦੀ।
ਠੀਕ ਹੈ ਵੀਰ ਜੀ।
ਤੇ ਝੋਟੀ ਥਣ ਕੁਆਲਿਟੀ ਦਿਖਾਓ ਕਿੱਦਾਂ ਦੀ ਆ।
ਇਹ ਸੂਆ ਪਹਿਲਾਂ ਹੀ?
ਤੇ ਪਹਿਲਾ ਹੀ ਸੂਆ ਆ।
ਅੱਛਾ।
ਤੇ ਐਦਾਂ ਜਾਂਦੀ ਦੂਜੇ ਸੂਏ ਹੁੰਦੀ ਵੀ।
ਮੈਂ ਉਹ ਵੇਖਣ ਡਿਆ, ਥਣ ਹੀ ਬੜਾ ਕੱਢਿਆ ਝੋਟੀ ਨੇ।
ਹਾਂ।
ਤੇ ਵੀਰ ਜੀ, ਮਗਰ ਕੀ ਜੇ?
ਮਗਰ ਕੱਟਾ ਜੇ ਤੇ ਬੱਚਾ ਬੁੱਚਾ ਲਾ ਕੇ ਦਿਖਾ ਦਈਏ, ਠੰਡੀ।
ਲਾ ਦੋ, ਲਾ ਦੋ ਵੀਰ ਜੀ, ਮੇਲ ਕਾਫ ਜੇ ਮਗਰ। ਵੀਰ ਕਹਿੰਦਾ ਪਹਿਲਾਂ ਬੱਚਾ ਲਾ ਕੇ ਵਿਖਾ ਦਈਏ।
ਤੇ ਚੋਣ ਲੱਗੀ ਜਿਹੜਾ ਥਣ ਮੋਟਾ ਜਿਹੜੀ ਚੋਣ।
ਤਾਂ ਕਈ ਵੀਰਾਂ ਨੂੰ ਹੁੰਦਾ ਵੀ ਪਤਾ ਨਹੀਂ ਕਿਤੇ ਓਲਾ ਨਾ ਕਰਦੀ ਹੋਵੇ।
ਮਾਸਾ ਔਲ ਨਹੀਂ ਕੀਤੀ ਇਹਨੇ।
ਠੀਕ ਹੈ ਵੀਰ ਜੀ, ਠੀਕ ਆ। ਚੰਗੀ ਸੋਹਣੀ ਝੋਟੀ ਆ ਵੀਰ।
ਬਾਕੀ ਮੁੜ ਕੇ ਖੋਲ ਖਾਲ ਕੇ ਦਿਖਾ ਦਿੰਦੇ।
ਮਗਰ ਬੱਚਾ ਵੀ ਨੀਲੀ ਰਾਵੀ ਚ ਆ ਗਿਆ ਹਨਾ। ਆ ਪਿਓਰ ਨੀਲੀ ਰਾਵੀ ਦੀ ਆ ਝੋਟੀ।
ਗਿੱਲਾ ਬੱਚਾ ਹੈ, ਅੱਜ ਹੀ ਤੜਕੇ ਸੂਈ।
ਨਹੀਂ ਨਹੀਂ, ਉਹ ਦਿਖ ਨਹੀਂ ਡਿਆ, ਇਹ ਬਿਲਕੁਲ ਗਿੱਲਾ ਨਾੜੂ ਆ।
ਦੁੱਧ ਸੁੱਟ ਮਾਸਾ ਬੱਚੇ।
ਦੇਖੋ। ਪੁੱਤ ਕੋਲ ਨਹੀਂ ਨਹੀਂ, ਡਰਦੀ ਥੋੜੀ ਜਿਹੀ, ਕੋਈ ਗੱਲ ਨਹੀਂ, ਕੋਈ ਨਹੀਂ।
ਥੋੜੀ ਕੈਮਰੇ ਕੋਈ ਕੁਝ ਨਹੀਂ।
ਬੱਚੇ ਨੂੰ ਸਿੱਧਾ ਕਰੋ। ਲਓ ਵੀਰ ਜੀ, ਵੀਰ ਨੇ ਛੱਡਤਾ ਜੀ ਬੱਚਾ ਥੱਲੇ। ਕੋਈ ਨਹੀਂ, ਕੋਈ ਨਹੀਂ।
ਨਸਲ ਕੁਆਲਿਟੀ ਵੇਖੋ ਜੋ।
ਬਿਲਕੁਲ, ਬਿਲਕੁਲ ਵੀਰ ਜੀ, ਬਿਲਕੁਲ। ਛੋਟੇ ਸਿੰਗ ਦੀ ਆ ਤੇ ਦੰਦਾਂ 'ਚ ਆ ਕਿ ਜਵਾਨ ਜੇ?
ਚੌਗੀ ਜੇ।
ਚਾਰ ਦੰਦ ਆ ਝੋਟੀ ਹੈ ਵੀਰ। ਠੀਕ ਆ। ਤਾਂ ਕਿਤੇ ਵੀ ਧਾਰਾਂ ਮਰਾ ਤੂੰ, ਕੋਈ ਗੱਲ ਨਹੀਂ ਆ। ਝੋਟੀ ਦੇ ਹਿਸਾਬ ਨਾਲ ਪਸਮੀ ਆ ਜੇ ਸੂਈ ਤੇ। ਜੇਰ ਜਾਰ ਪਾਤੀ ਵੀਰ ਜੀ?
ਮੈਂ ਕਿਹਾ ਜੇਰ ਦੀ ਵੀਡੀਓ ਆਪਣੇ ਕੋਲ ਆ।
ਠੀਕ ਹੈ ਵੀਰ ਜੀ।
ਜੇ ਕੋਈ ਵੀਰ ਮੰਗੂਗਾ ਦੇ ਦਾਂਗੇ।
ਠੀਕ ਹੈ ਵੀਰ, ਠੀਕ ਹੈ।
ਜੇਰ ਜਾਰ ਬਿਲਕੁਲ ਐ ਓਕੇ ਆ।
ਵੇਖੋ ਕਿੱਡੀ ਠੰਡੀ ਸੀਲ ਝੋਟੀ ਆ ਤੇ ਕੱਦ ਵਜਨ ਵੀ ਝੋਟੀ ਦਾ ਚੰਗਾ ਏ। ਪਿਓਰ ਨੀਲੀ ਰਾਵੀ ਦੀ ਝੋਟੀ ਆ ਗਈ ਵੀਰ।
ਇਹ ਵੀ ਗੱਲ ਹੀ ਛੱਡ ਦੋ।
ਠੀਕ ਹੈ ਵੀਰ, ਥਣ ਬਹੁਤ ਪਿਆਰਾ ਏ। ਜਦੋਂ ਦੂਜਾ ਤੀਜਾ ਸੂਆ ਹੁੰਦਾ ਨਾ ਝੋਟੀ ਦਾ, ਇਦਾਂ ਥਣ ਹੁੰਦਾ ਏ।
ਤੇ ਵੇਖਣ ਨੂੰ ਦੂਜੇ ਸੂਏ ਜਾਪਦੀ ਆ।
ਸਿੰਗ ਬਿਲਕੁਲ ਰਿੰਗ ਸਿੰਗ ਲੱਗਾ, ਨਿੱਕਾ ਸਿੰਗ ਲੱਗਾ ਜੇ। ਮਾਰਿਓ ਵੀਰ ਜੀ, ਮਾਰਿਓ। ਲਓ ਵੀਰ ਜੀ, ਅਗਲੇ ਥਣਾਂ ਦੀ ਚਵਾਈ ਵੇਖੋ।
ਇਹਦੇ ਗੱਲਾਂ ਹੀ ਛੱਡ ਦੋ।
ਮਗਰਲੇ ਮਾਰ ਦੋ। ਵੇਖੋ ਵੀਰ ਜੀ, ਮਗਰਲੇ ਥਣਾਂ ਦੀ ਚਵਾਈ ਵਿਖਾਉਣ ਲੱਗੇ ਤੁਹਾਨੂੰ। ਸੁਣਾਓ, ਵੇਖੋ ਸਮਰਸੀਬਲ ਮੋਟਰ ਹੀ ਆ ਹਿਸਾਬ ਨਾਲ ਕੇ। ਠੀਕ ਆ ਵੀਰ ਗੁਰਿੰਦਰ, ਰਹਿਣ ਦੋ।
ਠੰਡੀ ਧੀਰੀ, ਜਿਹੜਾ ਮਰਜ਼ੀ ਵੀਰ ਅੱਖਾਂ ਮੀਟ ਕੇ ਲੈ ਜੇ।
ਮੈਂ ਕਹਿੰਦਾ ਕੋਈ ਕਮੀ ਨਹੀਂ, ਭੁਲੇਖੇ ਦੂਰ ਕਰਤੇ ਝੋਟੀ ਨੇ ਤੇ। ਐ ਨੂੰ ਤੋਰਿਓ, ਅੰਦਰ ਅੰਦਰ ਹੀ ਆ, ਬਾਹਰ ਠੰਡ ਬੜੀ ਆ, ਤਾਜੀ ਸੂਈ ਆ ਝੋਟੀ। ਤੇ
ਦੂਜੇ ਥਣ ਚੰਗੀ ਤਰ੍ਹਾਂ ਝੋਟੀ ਦਾ।
ਲਓ ਵੀਰ ਜੀ, ਵਿਖਾ ਦਿੰਦੇ ਤੁਹਾਨੂੰ। ਪੂਰੀ ਸਾਫ ਸੁਥਰੀ ਝੋਟੀ ਆ, ਪਿਓਰ ਨੀਲੀ ਰਾਵੀ ਚ ਆ ਗਈ। ਬ੍ਰਦਰ, ਮੋੜ ਦੋ।
ਬਾਹਰ ਆਪਾਂ ਕੱਢੀ ਨਹੀਂ, ਧੁੰਦ ਬੜੀ ਆ।
ਵੀਰ ਜੀ, ਠੰਡ ਬਹੁਤ ਆ, ਤਾਜੀ ਸੂਈ ਆ, ਬਾਹਰ ਤਾਂ ਨਹੀਂ ਕੱਢੀ। ਤੇ ਬਰਾਂਡੇ ਜੀ ਕੋਈ ਨਹੀਂ, ਥੋੜੀ ਜਿਹੀ ਕੈਮਰੇ ਤੋਂ ਡਰਦੀ ਆ। ਥਣ ਭਾਂਡਾ ਵੇਖੋ ਝੋਟੀ ਨੂੰ ਲੱਗਾ। ਵੀਰ ਜੀ, ਕਿੰਨਾ ਕੁ ਚੋਇਆ ਸੀ?
ਦੁੱਧ ਵੀਰ ਜੀ, ਮੰਨ ਲਓ ਐਵੇਂ ਗੱਪ ਨਹੀਂ ਮਾਰਨੇ, 2.5 ਕਿਲੋ ਬੋਲਾ ਚੋਇਆ ਆ।
ਲਓ ਵੀਰ ਜੀ, 2.5 ਕਿਲੋ ਵੀਰ ਨੇ ਚੋਇਆ ਜੇ।
ਪਲੱਸ ਚੱਲੂਗੀ।
ਚੱਲੂਗੀ, ਚੱਲੂਗੀ।
ਹਾਂ, ਇੱਧਰ ਵੇਖ ਲਓ ਝੋਟੀ ਨੂੰ ਥਣ ਲੇਵਾ।
ਹਾਂ, ਪੁਸ਼ ਕਰਿਓ ਬਸ, ਵੇਖੋ ਵੀਰ ਜੀ, ਥਣ ਭਾਂਡਾ ਝੋਟੀ ਇਹ ਮਾੜੀ ਜਿਹੀ ਲਾਹ ਲਈਏ ਫੁਲਕਾਰੀ?
ਮੋਟਾ ਥਣ ਤੇ ਕਿਤੇ ਐ ਵਿਰਲਾਂ ਤੇ। ਲਾ ਦਿੰਦੇ ਆ।
ਲਾ ਦਿਓ ਮਾੜੀ। ਲਓ ਵੀਰ ਜੀ, ਫੁਲਕਾਰੀ ਲਾਹ ਕੇ ਕਿਹਾ ਹਜੇ ਪੁੜੇ ਨਹੀਂ ਚੁੱਕੇ ਝੋਟੀ ਨੇ।
ਸਿੰਗ ਸੁੰਗ ਸਾਰਾ ਕੁਝ ਦਿਖਾ ਦਿਓ।
ਵਿਖਾ ਤੇ
ਬਾਕੀ ਆਪਣੇ ਕੋਲ ਜੇਰ ਜੂਰ ਦੀ ਵੀਡੀਓ ਵੀਰ ਮੰਗੂਗਾ ਨਾ।
ਪਾ ਦਿਓ। ਹਾਂਜੀ, ਹਾਂਜੀ, ਪਾ ਦਿਓ।
ਤੇ ਫੇਰ ਲੱਗਣਾ ਸਾਈਡਾਂ ਤੋਂ ਥਣ ਦਿਖਾ ਦਿਓ, ਵਿਰਲ ਚਾਰ ਚੁਫੇਰੇ ਇੱਕੋ ਜਿਹੀ ਆ।
ਮੈਂ ਕਹਿੰਦਾ ਕਮੀ ਵਾਲੀ ਗੱਲ ਹੀ ਨਹੀਂ ਹੈਗੀ ਝੋਟੀ 'ਚ ਤੇ।
ਗਿੱਠ ਗਿੱਠ ਦੀ ਵਿਰਲ ਆ।
ਪੂਰੀ ਸਾਫ ਸੁਥਰੀ ਝੋਟੀ ਆ।
ਤੇ ਠੰਡੀ ਧੀਰੀ ਆ।
ਠੰਡੀ ਧੀਰੀ।
ਕੋਈ ਔਲ ਆਲ ਨਹੀਂ ਹੈਗੀ।
ਆਪਾਂ ਤਾਂਹੀਓ ਬੱਚਾ ਲਾ ਕੇ ਵਿਖਾਤਾ ਨਾ, ਕਈਆਂ ਵੀਰਾਂ ਨੂੰ ਹੁੰਦਾ ਵੀ ਪਤਾ ਨਹੀਂ ਕਿਤੇ ਗਰਮ ਨਾ ਨਿਕਲੇ, ਔਲ ਨਾ ਕਰਦੀ ਹੋਵੇ।
ਝੋਟੀ ਵੇਖ ਲਓ।
ਨਾਲੇ ਵੀਰ ਨਹੀਂ, ਜਿਹੜਾ ਨਸਲ ਦਾ ਪਸ਼ੂ ਆ ਨਾ, ਉਹ ਨਹੀਂ ਨਿਕਲਦਾ, ਔਲ ਹੀ ਨਹੀਂ ਕਰਦਾ।
ਤੇ ਬਾਕੀ ਵੀਰ ਜੀ, ਰੋਜ਼ ਹੀ ਵੀਡੀਓ ਪਾਉਣ ਡਏ ਆ।
ਬਿਲਕੁਲ, ਬਿਲਕੁਲ ਜੀ। ਚਲੋ, ਗੁਰੂ ਰਾਮਦਾਸ ਦੀ ਕਿਰਪਾ ਨਾਲ ਇਦਾਂ ਹੀ ਵਿਕਦਾ ਰਵੇ ਤੁਹਾਡਾ ਮਾਲ। ਤੇ ਦੱਸੋ ਇਹਦਾ ਮੁੱਲ ਵੀਰ ਜੀ, ਅੱਜ ਲੋਹੜੀ ਆਫਰ ਜੇ।
ਆਪਾਂ ਜਾਇਜ਼ ਹੀ ਕਰਨੇ ਆ।
ਬਿਲਕੁਲ।
ਵੇਚਣ ਨੂੰ ਝੋਟੀ ਆਪਾਂ ਲੱਖ ਦੀ ਵੀ ਵੇਚ ਦਿੰਦੇ ਆ, ਇੱਕ ਪੰਜ ਦੀ ਵੀ ਵੇਚ ਦਿੰਦੇ ਆ।
ਵਿਕਦੀ।
ਤੇ ਆਪਾਂ ਹਾਂ ਨਾ 95 ਦੀ ਦੇ ਦਈਏ ਝੋਟੀ।
ਥੋੜ੍ਹਾ ਜਿਹਾ ਕਰ ਦਈਏ ਮੇਰਾ ਵੀਰ।
ਹੈਂ?
ਕਰੀਏ ਜਾਇਜ਼।
2000 ਛੱਡ।
ਝੋਟੀ 'ਚ ਕੋਈ ਕਮੀ ਨਹੀਂ ਹੈਗੀ, ਪਰ ਆਪਾਂ
ਕੋਈ ਵੀ, ਜੇ ਕੋਈ ਵੀ ਮੰਨ ਲਾ ਮੇਰਾ ਵੀਰ ਇੱਥੇ ਆ ਜੇ, ਹਾਂਜੀ, ਸਾਈ ਪਾ ਕੇ, ਹਾਂਜੀ। ਜੇ ਕੋਈ ਵੀ ਕਮੀ ਚ ਕੱਢਦੇ, ਆਪਾਂ ਜਿੰਨਾ ਖਰਚਾ ਆਉਣ ਜਾਂਦਾ ਤੇ ਸਾਈ ਨਾਲ ਸਾਈ ਵੀ ਡਬਲ ਦਵਾਂਗੇ।
ਆਪਾਂ ਨਾ ਲੋਹੜੀ ਆਫਰ ਲਾਉਣੇ ਆ ਅੱਜ, ਦੱਸੋ ਤੁਸੀਂ।
ਦੋ ਛੱਡ ਦਈਏ?
ਨਹੀਂ, ਦੋ ਨਾਲ ਨਹੀਂ ਗੱਲ ਬਣਨੀ।
ਹਾਂ।
ਝੋਟੀ ਮੈਂ ਕਹਿੰਦਾ ਇੰਨੇ ਦੀ ਜਿੰਨਾ ਤੁਸੀਂ ਮੁੱਲ ਕਿਹਾ ਏ, ਪਰ ਜਾਇਜ਼ ਕਰ ਦਈਏ ਅੱਜ।
ਬਹੁਤੀ ਜ਼ਿਆਦਾ ਚੰਗੀ ਨਿਕਲੀ, ਹੱਦੋਂ ਹੀ ਵੱਧ।
ਨਹੀਂ, ਚੰਗੀ ਝੋਟੀ।
ਬਾਕੀ ਤੁਸੀਂ ਦੱਸ ਦਿਓ, ਕੋਈ ਨਹੀਂ।
ਕਰ ਦਈਏ ਮੇਰਾ ਵੀਰ।
ਦੱਸ ਦਿਓ ਤੁਸੀਂ ਆਪ ਹੀ ਫਿਰ।
ਤੁਸੀਂ ਆਪ ਹੀ ਕਰ ਦਿਓ।
ਨਹੀਂ।
ਨਹੀਂ, ਕਰੋ।
ਹਾਂ ਤੇ ਨਾ 90,000 ਪੂਰੇ ਦੀ ਦੇ।
1000 ਮੇਰੇ ਕਰਕੇ ਛੱਡ ਦਿਓ।
ਹੈਂ?
1000 ਛੱਡੋ।
ਜੈ ਨੇ ਮੈਂ ਤਾਂ ਮੈਂ ਛਡਾਉਣਾ।
ਜੈ ਪੁੱਤ ਚੱਲ, ਨਾਲੇ ਜੈ ਦਾ ਜਨਮ ਦਿਨ ਆ। ਜੈ, ਬਹੁਤ ਬਹੁਤ ਵਧਾਈਆਂ ਤੈਨੂੰ।
ਇਹਦਾ ਜਨਮ ਦਿਨ ਆ ਤਾਂ ਅੱਜ ਮੈਂ ਵੀ ਛੱਡਣਾ।
ਅੱਜ ਖੁਸ਼ੀ ਨਾਲ ਛੱਡ ਮੇਰਾ ਪੁੱਤ।
1000।
ਅੱਗੇ 1000 ਤੇ ਤੂੰ ਅੱਗੇ ਛੱਡਦੀ ਆਂ ਜਦੋਂ ਤੇਰਾ ਜਨਮ ਦਿਨ ਨਹੀਂ ਹੁੰਦਾ।
88,000 ਦੀ ਹਾਂ ਨਾ ਝੋਟੀ ਦੇ ਦਾਂਗੇ ਹੁਣ ਆਪਾਂ।
88,000 ਦੀ?
ਹਾਂ।
ਲਓ ਵੀਰ ਜੀ, 88,000।
1000 ਜੈ ਨੇ ਛੱਡਤਾ ਆ।
ਲਓ ਵੀਰ ਜੀ, 88,000 ਦੀ ਝੋਟੀ ਜੇ।
150 ਬਹੁਤਾ ਨਾ ਮੇਰਾ ਵੀਰ ਕੋ ਕਵੇ।
ਕੋਈ ਗੱਲ ਨਹੀਂ ਵੀਰ, ਕੋਈ ਨਹੀਂ।
ਤੇ ਝੋਟੀ 'ਚ ਨਹੀਂ ਕੋਈ ਕਮੀ ਹੋਊਗੀ।
ਗਾਹਕ ਦਾ ਮਾਣ ਕਰਿਆ ਕਰੋ ਪੂਰਾ, ਕੋਈ ਚੱਕਰ ਨਹੀਂ ਹੁੰਦਾ, 100-50 ਨਾਲ ਨਹੀਂ ਫਰਕ ਪੈਂਦਾ ਕੋਈ। ਤੇ ਇਹ ਵੀਰ ਨੀਟੇ ਕਿਤਨਾ?
ਇਹ ਤੋਕੜ ਗੱਬਣ ਆ ਵੀਰ ਜੀ।
ਲਓ ਵੀਰ ਜੀ,
6 ਮਹੀਨਿਆਂ ਦੀ ਚੈੱਕ ਪਾਸ ਆ।
ਲਓ ਵੀਰ ਜੀ, 6 ਮਹੀਨਿਆਂ ਦੀ ਚੈੱਕ ਪਾਸ ਤੇ 6 ਹੀ ਕਿਲੋ ਦੁੱਧ, ਟੇਢੇ ਕੱਟ ਵਾਲੀ ਨੀਲੀ ਪੂਰੀ ਵੱਡੀ ਝੋਟੀ ਇਹ ਵੀ।
ਵੱਡੀ ਆ, ਨਹੀਂ ਛੋਟੀ ਨਹੀਂ ਆ।
ਤੇ ਕਿੰਨਵਾਂ ਸੂਆ? ਦੁੱਧ ਕਿੰਨਾ ਜੇ?
ਦੁੱਧ 6 ਕਿਲੋ ਜੇ।
ਲਓ ਜੀ, 6 ਕਿਲੋ ਦੁੱਧ ਜੇ।
ਇਹ ਪਹਾੜੇ ਤੇ ਮਿਲਦੀ, ਠੰਡੀ ਆ।
ਲਓ ਵੀਰ ਜੀ, ਪਹਾੜੇ ਤੇ ਮਿਲਦੀ ਜੇ ਤੇ ਠੰਡੀ ਜੇ।
ਐ ਮੂੰਹ ਦਿਖਾ।
ਵੇਖੋ ਮੈਂਹ।
ਲਓ ਵੀਰ ਜੀ।
ਪਿਓਰ ਨੀਲੀ ਰਾਵੀ ਆ।
ਪਿਓਰ ਨੀਲੀ ਰਾਵੀ ਚ ਆ ਗਈ। ਪੂਰੀ ਸਾਫ ਸੁਥਰੀ, ਬੰਦ।
ਬਾਕੀ ਥਣ ਲੇਵੇ ਦੀ ਵੀ ਬੜੀ ਸਾਫ ਆ ਤੇ ਮਹੀਂ ਵੱਡੀ ਆ।
ਪੂਰੀ ਵੱਡੀ ਝੋਟੀ ਆ।
ਇੱਧਰ ਵੇਖੋ, ਆ ਦਿਖਾ ਲਓ ਜਰਾ, ਕੋਈ ਬਾਈ ਸਾਈ ਐ ਵੇਲੋ, ਇੱਕ ਨੰਬਰ ਚਵਾਈ ਆ।
ਦੁੱਧ ਕਿੰਨਾ ਜੇ?
6 ਕਿਲੋ ਦੁੱਧ ਆ ਤੇ 6 ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਵੀਰ ਜੀ।
ਹਾਂ, ਤੇ ਕੋਈ ਆਪਣਾ ਡਾਕਟਰ ਲਿਆ ਕੇ ਤਸੱਲੀ ਕਰ ਲੇ। ਇਹ ਨਹੀਂ ਵੀ ਛਿਆਂ ਦੀ ਕਵਾਂਗੇ ਤੇ ਚੌਂ ਦੀ ਹੋਊਗੀ, ਛਿਆਂ ਦੀ ਆ।
ਮੁੱਲ ਦੱਸੋ ਇਹਦਾ।
ਤੇ ਮੁੱਲ ਵੀ ਇਹਦੀ ਕਰ ਲਈਏ 80,000।
ਜਾਇਜ਼ ਕਰੀਏ, ਜਾਇਜ਼ ਕਰੀਏ।
ਪੰਜ ਛੱਡ ਦਈਏ।
ਨਹੀਂ, ਹੋਰ ਕਰੀਏ।
ਕਿੰਨਾ ਕਰੀਏ ਦੱਸੋ?
ਹਾਂ ਨਾ ਕਰੋ।
ਤੁਸੀਂ ਕਰੋ।
ਨਹੀਂ, ਤੁਸੀਂ ਆਪ ਹੀ ਕਰੋ।
ਨਹੀਂ, ਜੋ ਉਦੋਂ ਕਹਿੰਦੇ।
70 ਦੀ ਦੇ ਦਈਏ ਝੋਟੀ।
ਹੈਂ?
70 ਦੀ ਦੇ ਦਿੱਤੀ।
ਇੱਕ ਹੋਰ ਛੱਡ।
68 ਦੀ ਹੋ ਗਈ, ਹਾਂ ਨਾ ਹੀ ਜੀ।
ਚਲੋ 68,000 ਦੀ ਆ।
ਲਓ ਵੀਰ ਜੀ, 68,000 ਦੀ ਝੋਟੀ, ਪੂਰੀ ਵੱਡੀ ਝੋਟੀ।
ਹਾਂ।
ਤੇ ਵੀਡੀਓ ਨੂੰ ਪੂਰੀ ਵੇਖਿਓ ਮੇਰੇ ਵੀਰ ਭਰਾ।
ਬਾਕੀ ਮੇਰਾ ਵੀਰ ਕੋਈ ਆਪਣਾ ਡਾਕਟਰ ਲਿਆ ਕੇ ਤਸੱਲੀ ਕਰਾ ਸਕਦਾ ਹੈ।
ਠੀਕ ਹੈ ਵੀਰ ਜੀ, ਠੀਕ।
ਹਾਂ, 6 ਮਹੀਨੇ ਦੀ ਗੱਭਣ ਆ, 6 ਕਿਲੋ ਦੁੱਧ ਆ।
ਠੀਕ ਹੈ ਵੀਰ ਜੀ।
ਦੋਵੇਂ ਟਾਈਮ ਮਿਲਦੀ।
ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਮੇਰਾ ਵੀਰ ਬੇਨਤੀ ਹਰ ਵਾਰੀ ਇਹੋ ਹੀ ਕਰੀਦੀ ਹੈ ਵੀ ਚੋ ਚਵਾ ਕੇ ਤਸੱਲੀ ਕਰਕੇ ਖੜੋ।
ਠੀਕ ਹੈ ਵੀਰ ਜੀ।
ਜਿਹੜੀ ਆਪਾਂ ਭੇਜਾਂਗੇ ਉਹਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ ਵੀਰ ਜੀ।
ਹਾਂਜੀ।
ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।